ਕਿਆ ਨਾਮ ਤੁਹਾਡਾ? ਰੋਹਿਤ ਜਵਾੜੀ। ਕਿਹੜਾ ਪਿੰਡ ਹੈ ਜੀ? ਮੇਰਾ ਪਿੰਡ ਪੂੰਗਾ। ਦੱਸੋ ਜੀ। ਜੀ ਕੀ ਤੁਹਾਡੇ ਵੱਲੋਂ ਉਪਲਬਧ ਦੀ ਹਾਸਲ ਕੀਤੀ ਗਈ ਹੈ ਵਿਦੇਸ਼ ਦੀ ਧਰਤੀ ਤੇ? ਹਾਂਜੀ ਮੈਂ ਕੈਨੇਡਾ ਆਰਮਡ ਫੋਰਸਿਸ ਵਿੱਚ ਐਜ਼ ਅ ਲੈਫਟਨੈਂਟ ਰੈਂਕ ਤੇ ਪਹੁੰਚਿਆ ਹਾਂ। ਤੇ ਕਦੋਂ ਗਏ ਸੀ ਤੁਸੀਂ ਕੈਨੇਡਾ? ਮੈਂ ਜਨ 2019 ਵਿੱਚ ਗਿਆ ਸੀ ਐਜ਼ ਅ ਇੰਟਰਨੈਸ਼ਨਲ ਸਟੂਡੈਂਟ। ਠੀਕ ਹੈ ਜੀ ਤੇ ਕਿਵੇਂ ਦਾ ਸਫਰ ਰਿਹਾ? ਤੁਸੀਂ ਐਜ਼ ਅ ਸਟੂਡੈਂਟ ਗਏ ਸੀ ਤਾਂ ਹੁਣ ਆਇਆ ਤਾਂ ਇੱਕ ਆਫੀਸਰ ਵਜੋਂ ਭਰਤੀ ਹੋਇਆ ਹਾਂ ਉੱਧਰ। ਹਾਂਜੀ ਮਤਲਬ ਸਫਰ ਤਾਂ ਦੇਖੋ ਜੀ ਸਟਾਰਟਿੰਗ ਤਾਂ ਪੇਨਫੁੱਲ ਹੁੰਦਾ ਜ਼ਰੂਰ ਨਾ ਤੇ ਆਫਟਰ ਲਾਟਸ ਆਫ ਹਾਰਡਵਰਕ ਤੇ ਇਵੈਂਚੂਅਲੀ ਤੁਹਾਨੂੰ ਜਰੂਰ ਆਪਣੇ ਮੰਜ਼ਿਲ ਮਿਲਦੀ ਆ ਤੇ ਉਹ ਬੇਦੀ ਬਲੇਸਿੰਗਸ ਆਫ ਮਾਈ ਪੇਰੈਂਟਸ ਐਂਡ ਮੇਰੇ ਦਾਦਾ ਜੀ ਸਵਰਗੀ ਪੰਡਿਤ ਬਰਨਵਤਿ ਵਾੜੀ ਜੀ ਤੇ ਮੇਰੇ ਨਾਨਾ ਜੀ ਆਪਣੇ ਸ਼੍ਰੀ ਸੋਮਨਾਥ ਚੱਬਾ ਜੀ ਉਹਨਾਂ ਦੀ ਬਲੇਸਿੰਗ ਦੇ ਨਾਲ ਤੇ ਅੱਜ ਮੈਂ ਆਮ ਕੰਮ ਹਾਸਿਲ ਕੀਤਾ ਹੈ ਇਹ ਸੋਚ ਕੇ ਗਿਆ ਸੀ ਇੱਥੋਂ ਕਿ ਮੈਂ ਉਧਰ ਅਕੇ ਲੈਫਟ ਹੈਂਡ ਦਾ ਪੇਪਰ ਕਲੀਅਰ ਕਰਨਾ ਜਾਂ ਉਧਰ ਭਾਰਤੀ ਹੋਣਾ ਜਾਂ ਕਿਉਂਕਿ ਬਹੁਤ ਜਿਹੜਾ ਪੰਜਾਬੀ ਯੂਥ ਹੈ ਖਾਸ ਕਰਕੇ ਰੋ ਟ੍ਰੈਕਿੰਗ ਲਈ ਉਧਰ ਜਾ ਕੇ ਪ੍ਰਭਾਵਿਤ ਹੁੰਦਾ ਜੀ ਮੇਰਾ ਸ਼ੁਰੂ ਤੋਂ ਭਾਜੀ ਆਪਣੇ ਯੂਨਿਕ ਕਰਨ ਦਾ ਇੱਕ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਝ ਵੱਖਰਾ ਕਰਨਾ ਲਾਈਫ ਵਿੱਚ ਤੇ ਦੇਖੋ ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ ਇਨੀਸ਼ੀਅਲ ਫੇਸ ਵਿੱਚ ਤੇ ਇਵੈਂਚੁਅਲੀ ਆਪਾਂ ਮਤਲਬ ਕੈਨੇਡੀਅਨ ਆਰਮ ਫੋਰਸ ਵਿੱਚ ਸਾਡੀ ਮੋਰਲ ਸਿਲੈਕਸ਼ਨ ਹੋ ਗਿਆ ਜੀ ਪੁਲਿਸ ਨੇ ਨਹੀਂ ਪੁਲਿਸਿੰਗ ਨਹੀਂ ਕਿਉਂ ਤੁਹਾਡੇ ਵੱਲੋਂ ਸੈਲੈਕਟ ਕੀਤਾ ਗਿਆ ਹੈ ਉਧਰ ਮੇਰਾ ਬੜੀ ਸ਼ੁਰੂ ਤੋਂ ਡ੍ਰੀਮ ਸੀਗਾ ਕਿ ਮੈਂ ਮਤਲਬ ਆਰਮਡ ਫੋਰਸਿਸ ਜਾਂ ਪੁਲਿਸਿੰਗ ਵਿੱਚ ਜਾਣਾ ਹੈ ਤੇ ਯੂਨੀਫਾਰਮ ਜੌਬ ਕਰਨੀ ਹੈ ਹਾਂਜੀ ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰਨਾ ਚਾਹੁੰਦਾ ਸੀਗਾ ਤੇ ਆਪਣੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ ਚਾਹੁੰਦਾ ਸੀ ਤੇ ਦੇਸ਼ ਲਈ ਕੁਝ ਮੈਂ ਆਪਣੇ ਕੁਝ ਸੇਵ ਕਰਨਾ ਚਾਹੁੰਦਾ ਸੀ ਕੁਝ ਕੰਟ੍ਰਿਬਿਊਟ ਕਰਨਾ ਚਾਹੁੰਦਾ ਸੀ ਮੈਂ ਆਪਣੇ ਤੇ ਫਸਟ ਟਾਈਮ ਚ ਕਲੀਅਰ ਹੋ ਗਿਆ ਜੀ ਹਾਂਜੀ ਫਸਟ ਟਾਈਮ ਪਰ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਐਕਸਪੀਰੀਅੰਸ ਹੈ ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਲਾ ਵੱਡੀਆਂ ਹੁੰਦੀਆਂ ਨੇ ਤਾਂ ਦਿੱਕਤਾ ਵੀ ਬਹੁਤ ਸਾਰੀਆਂ ਹੁੰਦੀਆਂ ਨੇ ਹਾਂਜੀ ਐਜ਼ ਆਈ ਸੈਡ ਕਿ ਪ੍ਰੋਬਲਮ ਜ਼ਰੂਰ ਆਉਂਦੀਆਂ ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ ਕਿ ਅ ਬਸ ਸੱਚ ਤਾਂ ਹਾਂਜੀ ਫੈਮਿਲੀ ਚ ਪਹਿਲਾਂ ਵੀ ਆ ਕੋਈ ਪੁਲਿਸ ਨੇ ਕੀਤੀ ਆ ਫੈਮਿਲੀ ਸਾਨੂੰ ਫਸਟ ਪੰਜਾਬ ਚ ਆ ਫੋਰਨ ਪੰਜਾਬ ਚ ਹਾਂਜੀ ਹੋਣਗੇ ਕਫਲ ਆਫ ਬਟ ਹਾਂਜੀ ਪਿੰਡ ਚ ਮਿਲਿਆ ਯੂਥ ਨੂੰ ਫਿਰ ਕੀ ਮੈਸੇਜ ਕਨਵੇ ਕਰਨਾ ਚਾਹੁੰਗਾ ਯੂਥ ਨੂੰ ਮੈਂ ਇਹੀ ਕਹਿਣਾ ਕਿ ਜੇ ਮੇਰੇ ਵਰਗੀ ਨਾਸੀਰ ਚੀਜ਼ ਮਤਲਬ ਇੱਥੇ ਪ ਕਿ ਮੈਨੂੰ ਨਹੀਂ ਮਨ ਉਮੀਦ ਨਹੀਂ ਸੀ ਕਿ ਐਕਸਪੈਕਟ ਨਹੀਂ ਸੀਗਾ ਕਿ ਮੈਂ ਮਤਲਬ ਇਸ ਮੰਜ਼ਿਲ ਤੇ ਪਹੁੰਚ ਜਾਊਗਾ ਬਟ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਬlesingਸ ਪੇਰੈਂਟਸ ਦੀ ਆਪਣੇ ਪਿੰਡ ਵਾਲਿਆਂ ਦੀ ਤੇ ਲਵਡਵਾਂ ਦੀ ਬlesing ਦੇ ਨਾਲ ਅੱਜ ਆਪਾਂ ਇੱਥੇ ਪਹੁੰਚੇ ਆ ਕੀ ਕਹਿਣਾ ਚਾਹੁੰਦੇ ਹੋ ਮੈਂ ਤੁਹਾਨੂੰ ਹਾਂਜੀ ਮੈਂ ਆਪਣੇ ਯੰਗਸਟਰਸ ਨੂੰ ਇਹ ਕਹਿਣਾ ਚਾਹੁੰਦਾ ਜੀ ਆਪਣੇ ਅ ਮੰਜ਼ਿਲ ਉਨਕੀ ਹੁੰਦੀ ਹੈ ਜਿਨਕੇ ਹੌਂਸਲੇ ਵਿੱਚ ਜਾਨ ਹੁੰਦੀ ਹੈ ਪੰਖੋ ਸੇ ਕੁਝ ਨਹੀਂ ਹੁੰਦਾ ਜਨਾਬ ਹੌਂਸਲੇ ਸੇ ਉਡਾਨ ਹੁੰਦੀ ਹੈ ਕੀ ਕਹਿਣਾ ਮੈਂ ਤੁਹਾਡਾ ਮੇਰਾ ਨਾਮ ਵਿਸ਼ਨੂ ਤੇਵਾੜੀ ਜੀ ਨੇ ਤੁਹਾਡੇ ਸਾਮ ਤੁਹਾਡੇ بیٹے ਨੇ ਵੱਡੀ ਉਪਲਬਧੀ ਵਿਦੇਸ਼ ਦੀ ਧਰਤੀ ਤੇ ਹਾਸਲ ਕੀਤੀ ਹੈ ਕੀ ਕਹਣਾ ਚਾਹੁੰਦੇ ਹਾਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਹਾਂ ਮੈਂ ਇਸ ਗੱਲ ਦਾ ਬੜਾ ਮਾਣ ਮਾਣ ਮਹਿਸੂਸ ਕਰਦਾ ਤੇ ਬੇਟਾ ਮੇਰੇ ਨੇ ਉੱਥੇ ਜੋਗੇ ਆਰਮੀ ਦੇ ਵਿੱਚ ਇੱਕ ਲੜੀ ਦੇ ਹੰਮੇ ਤੇ ਲੈਫਟੇਨੈਂਟ ਦੀ ਪੋਸਟ ਤੇ ਹੋਇਆ ਇਹ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਤੇ ਮੈਂ ਇਸ ਗੱਲ ਦਾ ਵੀ ਦੱਸਣਾ ਚਾਹਨਾ ਵੇ ਮੈਨੂੰ ਇਸ ਗੱਲ ਦੀ ਬਜਾੜਾ ਖੁਸ਼ੀ ਆ ਵੀ ਮੈਂ ਹਰੇਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਿਵਾੜੀ ਦਾ ਪਾਦਲਾ ਕਦੇ ਸੋਚਿਆ ਸੀਗਾ ਬੇਟਾ ਬਾਹਰ ਜਾਏਗਾ ਤੇ ਇਸ ਮੁਕੰਮਲ ਤੱਕ ਪਹੁੰਚੇਗਾ ਨਹੀਂ ਮੈਂ ਇਹ ਕਦੇ ਵੀ ਨਹੀਂ ਸੋਚਿਆ ਸੀ ਮਤਲਬ ਇਦਾਂ ਬੜੀ ਪੋਸਟ ਜਿਆਸਲ ਕਰੂਗਾ ਜਾਇਦਾ ਇਧਰ ਨੂੰ ਮਨ ਹੈਗਾ ਕਿਉਂਕਿ ਇਹ ਤਾਂ ਸਟੱਡੀ ਵੇਸ ਤੇ ਗਿਆ ਸੀਗਾ ਕਿ ਉੱਥੇ ਆਪਣਾ ਕੰਮ ਕਰਦਾ ਸੀਗਾ ਨਹੀਂ ਜਦੋਂ ਖਣ ਦੱਸਿਆ ਬੜੀ ਖੁਸ਼ੀ ਹੋਈ ਇਸ ਗੱਲ ਦੇ ਓਕੇ ਕੀ ਕਹਿਣਾ ਮੈਂ ਤੁਹਾਡਾ ਰੇਨੂ ਦੀ ਬਾਣੀ ਇਹ ਕੀ ਲੱਗ ਤਰੂ ਤੁਹਾਡਾ ਮੇਰਾ ਬੇਟਾ ਠੀਕ ਹੈ ਹਰ ਇੱਕ ਮਾਪਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਜਦੋਂ ਵੱਡਾ ਹੁੰਦਾ ਹੈ ਪਾਲਣ ਪੋਸਣ ਕੀਤਾ ਹੁੰਦਾ ਬਹੁਤ ਵਧੀਆ ਤਰੀਕੇ ਦੇ ਨਾਲ ਸਹੀ ਸੰਗਤ ਦੇ ਵਿੱਚ ਰਹੇ ਤਾਂ ਜੋ ਬੇਟੇ ਨੇ ਕਰਕੇ ਦਿਖਾਇਆ ਫਿਰ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਇਹ ਸ਼ੁਰੂ ਤੋਂ ਹੀ ਮਤਲਬ ਪੇਰੈਂਟਸ ਦਾ ਆਗਿਆਕਾਰੀ ਰਿਹਾ ਹੈ ਔਰ ਸਾਰੇ ਬੜਿਆਂ ਦਾ ਆਪਣੇ ਆਗਿਆਕਾਰੀ ਰਿਹਾ ਹੈ ਕਿ ਬਹੁਤ ਅੱਛਾ ਬੱਚਾ ਹੈ ਔਰ ਸਾਨੂੰ ਜਿੱਕੇ ਨਹੀਂ ਸੀ ਇੱਕ ਦਿਨੇ ਆਪਣੇ ਜੋਏ ਦੇ ਸੁਪਨੇ ਜ਼ਰੂਰ ਪੂਰੇ ਕਰੂਗਾ ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਖੁਦ ਦਾ ਸੁਪਨਾ ਸੀ ਰੋਹਿਤ ਦਾ ਕਿ ਮੈਂ ਖੁਦ ਦਾ ਹੀ ਸੁਪਨਾ ਸੀ ਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ ਸਨ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇਦਾਂ ਦੀ ਤਿਆਰੀ ਕਰਦਾ ਪਿਆ ਹੈ ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ ਆਪਣਾ ਸਾਰਾ ਕੁਝ ਸੈੱਟ ਸੀਗਾ ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਝ ਕਰ ਰਿਹਾ ਹੈ ਇੱਕ ਸਾਨੂੰ ਗਿਫਟ ਹੀ ਮਿਲਿਆ ਹੈ ਤਾਂ ਸਰਪ੍ਰਾਈਜ਼ ਕੇ ਜਦੋਂ ਪਤਾ ਲੱਗਿਆ ਤਾਂ ਫਿਰ ਘਰ ਚ ਕਿਹੋ ਜਿਹਾ ਮਾਹੌਲ ਸੀਗਾ ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਕਿ ਕਾਰਜਤਾ ਕਿ ਸਾਰੇ ਪਿੰਡ 'ਚ ਹੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ ਤੇ ਵੀ ਸਾਡਾ ਬੱਚਾ ਇਸ ਮੁਕਾਮ ਤੇ ਉਹ ਵੀ ਫੋਰਨ ਕੰਟਰੀ 'ਚ ਜਾ ਕੇ ਪਹੁੰਚਿਆ ਤੇ ਇਹ ਤਾਂ ਇੰਡੀਆ 'ਚ ਵੀ ਇੰਨਾ ਅਵੇਲੇਬਲ ਨਹੀਂ ਹੋ ਸਕਦਾ ਇੰਨੀ ਜਲਦੀ ਇਸ ਕਰਕੇ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਇਹਦੇ